ਅਸੀਂ ਦੇਖਿਆ ਕਿ ਸੰਗਤਾਂ ਦਾ ਕਾਫੀ ਵੱਡਾ ਇਕੱਠ ਆ ਔਰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਦੁਆਬੇ ਤੋਂ ਬਾਹਰ ਪਟਿਆਲੇ ਦੀ ਧਰਤੀ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ, ਉਹਨਾਂ ਦੀ ਬਾਣੀ ਨਾਲ ਜੋੜਨਾ ਔਰ ਮਾਣ ਮਹਿਸੂਸ ਹੁੰਦਾ ਹੋਣਾ ਕਿ ਤੁਹਾਨੂੰ ਦੁਆਬੇ ਤੋਂ ਬਾਹਰ ਵੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਮਧੂ ਮੱਖੀਆਂ ਦੇ ਵਾਂਗ ਇਕੱਠੀਆਂ ਹੋਈਆਂ, ਇਸ ਤੋਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ ਸਾਨੂੰ ਬਹੁਤ ਮਾਣ ਹੈ ਸਾਡੇ ਆਪਣੇ ਭਰਾਵਾਂ 'ਤੇ ਜੋ ਮਧੂ ਮਾ ਮੱਖੀਆਂ ਵਾਂਗ ਇਕੱਠ ਕਰ ਰਹੇ ਨੇ। ਅਸੀਂ ਇਹੀ ਚਾਹੁੰਦੇ ਹਾਂ, ਅਸੀਂ ਆਪਣੇ ਭਰਾਵਾਂ ਤੋਂ ਇਹੀ ਚਾਹੁੰਦੇ ਹਾਂ ਕਿ ਅਸੀਂ ਵੱਧ ਤੋਂ ਵੱਧ, ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਕਹਿੰਦੇ ਨੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਵਸੇ ਰਵਿਦਾਸ ਰਹੇ ਪ੍ਰਸੰਨ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਜੀ। ਜੈ ਗੁਰਦੇਵ, ਜੈ ਭੀਮ, ਜੈ ਭਾਰਤ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਪਟਿਆਲੇ ਦੀ ਧਰਤੀ ਤੇ, ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ। ਸਾਡੇ ਨਾਲ ਅਮਰਨਾਥ ਜੀ ਹਨ ਔਰ ਵੱਖ-ਵੱਖ ਪਿੰਡਾਂ ਤੋਂ ਸੰਗਤਾਂ ਪਹੁੰਚੀਆਂ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਭਾਈ ਆਪਣਾ ਨਾਮ ਔਰ ਜਥੇਬੰਦੀ ਨਾਮ ਜ਼ਰੂਰ ਦੱਸੋ ਜੀ।
ਹਾਂਜੀ, ਮੈਂ ਅਮਰਨਾਥ ਪ੍ਰਧਾਨ ਸ੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਦਾ ਪ੍ਰਧਾਨ ਹਾਂ ਜੀ ਅਤੇ ਆਪਣੇ ਨਾਲ Patiala, ਜ਼ਿਲ੍ਹਾ Patiala ਜੀ। ਅਤੇ ਅਸੀਂ ਇਹ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਨੂੰ ਮੁੱਖ ਰੱਖਦੇ ਹੋਏ ਪੰਦਰਵੀਂ ਸ਼ੋਭਾ ਯਾਤਰਾ ਕੱਢ ਰਹੇ ਹਨ ਅਤੇ ਅਸੀਂ ਇਹ ਸ਼ੋਭਾ ਯਾਤਰਾ ਬਾਰਾਂ ਪਿੰਡਾਂ ਦੇ ਵਿੱਚ ਕੱਢ ਰਹੇ ਹਨ ਅਤੇ ਅਸੀਂ ਸਾਡੇ ਨਾਲ ਸਾਰੇ ਬਾਰਾਂ ਪਿੰਡ ਦਾ ਸੁ ਸਹਿਯੋਗ ਨਾਲ ਸਹਿਯੋਗ ਹੈ ਅਤੇ ਸਾਡੇ ਬੇਗਮਪੁਰਾ ਦੇ ਪ੍ਰਧਾਨ ਡਾਕਟਰ ਇੰਦਰਜੀਤ ਜੀ ਨੇ ਅਤੇ ਦਵਿੰਦਰ ਜੀ ਨੇ, ਪਿੰਡ ਦੇ ਨੌਜਵਾਨ ਸਭਾ ਹੈ ਸਾਡੀ ਸਾਰੀ, ਇਹਨਾਂ ਦਾ ਅਸੀਂ ਬਹੁਤ ਬਹੁਤ ਸਤਿਕਾਰ ਕਰਦੇ ਹਾਂ।
ਸਰ, ਲਗਾਤਾਰ ਇਹ ਪੰਦਰਵੀਂ ਤੁਹਾਡੀ ਸ਼ੋਭਾ ਨਗਰ ਕੀਰਤਨ ਹੈ ਜੀ?
ਨਹੀਂ ਸਰ, ਇਹ ਮੰਨ ਲਓ ਇੱਦਾਂ ਜੀ, ਇਹ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੁੰਦੀ ਆ, ਕਦੇ ਕਿਸੇ ਪਿੰਡ ਨੂੰ ਮਿਲ ਜਾਂਦੀ ਆ, ਕਦੇ ਕਿਸੇ ਪਿੰਡ ਨੂੰ ਮਿਲ ਜਾਂਦੀ ਆ। ਇਹ ਮੰਨ ਲਓ ਇਸ ਇਸ ਵਾਰ ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਜੀ। ਅਸੀਂ ਬਾਬੂ ਕਬੀਰ ਦਾਸ ਜੀ ਦਾ ਪਟਿਆਲੇ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੂੰ ਸਾਨੂੰ ਮੌਕਾ ਦਿੱਤਾ ਸੇਵਾ ਕਰਨ ਦਾ, ਅਤੇ ਸੰਤ ਮਨਦੀਪ ਦਾਸ ਜੀ ਮਹਾਰਾਜ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਸਤਿਕਾਰਯੋਗ ਸਤਿਕਾਰ ਧੰਨਵਾਦ ਕਰਦੇ ਹਾਂ।
ਸਰ, ਜਿੱਦਾਂ ਇਹ ਨਗਰ ਕੀਰਤਨ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਜਾਂਦਾ, ਮਤਲਬ ਜਾਣਾ ਹੈ, ਕਿੰਨੇ ਕੁ ਪਿੰਡ ਜਿਹੜੇ ਆ ਨਾਲ ਇਸ ਸਮੇਂ ਤੁਹਾਡੇ ਜੁੜੇ ਹੋਏ ਇਸ ਸ਼ੋਭਾ ਯਾਤਰਾ ਵਿੱਚ?
ਇਹ ਪਿੰਡ ਜੀ ਆਪਣਾ ਗਿਆਰਾਂ ਪਿੰਡ ਨੇ ਜਿੱਥੇ ਸ਼ੋਭਾ ਯਾਤਰਾ ਜਾਣੀ ਆ, ਅਤੇ ਆਪਣੇ ਨਾਲ ਹੁਣ ਜੁੜੇ ਹੋਏ ਨੇ ਵੀਹ ਤੋਂ ਪੱਚੀ ਪਿੰਡ ਜੁੜੇ ਹੋਏ ਨੇ ਜੀ, ਉਹਨਾਂ ਦੇ ਵਿੱਚੋਂ ਹੀ ਸ਼ੋਭਾ ਯਾਤਰਾ ਜਾਣੀ ਹੈ ਜੀ।
ਸੋ ਸਰ, ਅਸੀਂ ਦੇਖਿਆ ਕਿ ਸੰਗਤਾਂ ਦਾ ਕਾਫੀ ਵੱਡਾ ਇਕੱਠ ਆ ਔਰ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਦੁਆਬੇ ਤੋਂ ਬਾਹਰ ਪਟਿਆਲੇ ਦੀ ਧਰਤੀ ਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਿਸ਼ਨ, ਉਹਨਾਂ ਦੀ ਬਾਣੀ ਨਾਲ ਜੋੜਨਾ ਔਰ ਮਾਣ ਮਹਿਸੂਸ ਹੁੰਦਾ ਹੋਣਾ ਕਿ ਤੁਹਾਨੂੰ ਦੁਆਬੇ ਤੋਂ ਬਾਹਰ ਵੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਜਿਹੜੀਆਂ ਮਧੂ ਮੱਖੀਆਂ ਦੇ ਵਾਂਗ ਇਕੱਠੀਆਂ ਹੋਈਆਂ, ਇਸ ਤੋਂ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਹਾਂਜੀ ਸਾਨੂੰ ਬਹੁਤ ਮਾਣ ਹੈ ਸਾਡੇ ਆਪਣੇ ਭਰਾਵਾਂ 'ਤੇ ਜੋ ਮਧੂ ਮਾ ਮੱਖੀਆਂ ਵਾਂਗ ਇਕੱਠ ਕਰ ਰਹੇ ਨੇ। ਅਸੀਂ ਇਹੀ ਚਾਹੁੰਦੇ ਹਾਂ, ਅਸੀਂ ਆਪਣੇ ਭਰਾਵਾਂ ਤੋਂ ਇਹੀ ਚਾਹੁੰਦੇ ਹਾਂ ਕਿ ਅਸੀਂ ਵੱਧ ਤੋਂ ਵੱਧ, ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਕਹਿੰਦੇ ਨੇ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਵਸੇ ਰਵਿਦਾਸ ਰਹੇ ਪ੍ਰਸੰਨ।
ਔਰ ਸਰ, ਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਨੂੰ ਇਹ ਸਮਰਪਿਤ ਜਿਹੜੀ ਸ਼ੋਭਾ ਯਾਤਰਾ ਨਗਰ ਕੀਰਤਨ ਆ, ਕੋਈ ਸੁਨੇਹਾ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਇਸ ਗੁਰਪੁਰਬ ਦੇ ਉੱਤੇ ਕੋਈ ਸੁਨੇਹਾ ਕੀ ਦੇਣਾ ਚਾਹੁੰਦੇ, ਸੁਨੇਹਾ ਕੋਈ?
ਸਾਰੀ ਸਾਧ ਸੰਗਤ ਨੂੰ ਅਸੀਂ ਇਹੀ ਹੱਥ ਬੰਨ੍ਹ ਕੇ ਸੁਨੇਹਾ ਦਿੰਦੇ ਹਾਂ ਕਿ ਇਕਜੁੱਟ ਹੋ ਕੇ ਭਾਈਚਾਰੇ ਨਾਲ ਸਹਿਮਤੀ ਨਾਲ ਰਹੋ ਅਤੇ Shri Guru Ravidass Maharaj ji ਦਾ ਛੇ ਸੌ ਅਠਤਾਲੀਵਾਂ ਗੁਰਪੁਰਬ ਗੁਰਪੁਰਬ ਦੇ ਸਾਰੀ ਸਾਧ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਹੋਣ। ਜੈ ਗੁਰਦੇਵ, ਧੰਨ ਗੁਰਦੇਵ।
ਦੇਵ ਕਬੀਰ ਤਿਲੋਚਨ, ਨਾਮ ਦੇਵ ਕਬੀਰ ਤਿਲੋਚਨ, ਨਾਮ ਦੇਵ ਕਬੀਰ ਤਿਲੋਚਨ, ਨਾਮ ਦੇਵ ਕਬੀਰ ਤਿਲੋਚਨ। ਸਦਨਾ ਸੈਨ ਕਰੇ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ। ਕਹਿ ਰਵਿਦਾਸ ਸੁਨੋ ਰੇ ਸੰਤੋ, ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੇ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ ਐਸੀ ਲਾਲ, ਤੁਝ ਬਿਨ ਕੌਣ ਕਰੇ। ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ ਮਹਾਰਾਜ, ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ, ਸਰਬ ਭੇਖ ਭਗਵਾਨ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇੱਕ ਵਾਰ ਫਿਰ ਪੁਨਹ ਕਹਿੰਦੇ ਜੋ ਕੁਲਹਾੜੀ ਹੈ ਉਹ ਜੰਗਲ ਨੂੰ ਕੱਟ ਰਹੀ ਸੀ ਤੇ ਜਿਹੜੀ ਲੱਕੜੀ ਹੈ ਉਹ ਅੱਗੇ ਦੇਖ ਕੇ ਹੱਸਣ ਲੱਗ ਪਈ ਹੈ। ਲੱਕੜ ਕਹਿੰਦੀ ਹੈ ਕੁਲਹਾੜੀ ਮੈਨੂੰ ਕੱਟ ਨਹੀਂ ਸਕਦੀ। ਕਹਿੰਦੀ ਫੇਰ? ਕਹਿੰਦੀ ਜਿਹੜਾ ਇਹਦੇ ਵਿੱਚ ਮੇਰਾ ਬੰਦਾ ਮਿਲਿਆ ਹੋਇਆ ਹੈ, ਲੱਕੜੀ ਦੇ ਵਿੱਚ, ਕੁਲਹਾੜੀ ਦੇ ਵਿੱਚ ਜਿਹੜਾ ਦਸਤਾ ਆ, ਉਹ ਲੱਕੜ ਦਾ ਇਸ ਲਈ ਤੇਜ਼ੀ ਦੇ ਨਾਲ ਮੈਨੂੰ ਕੱਟ ਰਹੀ ਹੈ, ਨਹੀਂ ਤਾਂ ਇਹਦੀ ਜ਼ਰੂਰਤ ਨਹੀਂ ਹੈ। ਤੇ ਆਓ, ਕੰਡਿਆਂ ਤੋਂ ਨਹੀਂ ਖਤਰਾ, ਹੁਣ ਡਰ ਲੱਗਦਾ ਫੁੱਲਾਂ ਤੋਂ। ਆਓ Guru Ravidass ਮਹਾਰਾਜ ਜੀ ਦੇ ਉਪਦੇਸ਼ਾਂ ਨੂੰ, ਉਹਨਾਂ ਦੇ ਵਿਚਾਰਾਂ ਨੂੰ ਅਸੀਂ ਜਨ ਜਨ ਤੱਕ, ਘਰ ਘਰ ਤੱਕ ਸਮੁੱਚੀਆਂ ਸੰਗਤਾਂ ਲੈ ਕੇ ਚੱਲੀਏ। ਇੱਕ ਵਾਰ ਫਿਰ ਪੁਨਹ ਰਵਿਦਾਸੀਆ ਧਰਮ ਦੇ ਪੰਦਰਵੇਂ ਸਥਾਪਨਾ ਦਿਵਸ ਦੀਆਂ Guru Ravidass ਮਹਾਰਾਜ ਜੀ ਦਾ ਜੋ ਜਯੰਤੀ ਪੁਰਬ ਬਾਰਾਂ ਫਰਵਰੀ ਦੇ ਮੁਤਾਬਕ ਆ ਰਿਹਾ ਹੈ, ਉਸ ਦੀਆਂ ਆਪ ਸਭ ਸੰਗਤਾਂ ਨੂੰ ਮੈਂ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਨ ਦਾਸ ਜੀ ਸੱਚਖੰਡ ਬੱਲਾ, ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਗੁਰੂ ਜੀ ਵੱਲੋਂ ਏਵੰ ਦਾਸ ਆਪਣੇ ਵੱਲੋਂ ਆਪ ਸਭ ਸੰਗਤਾਂ ਨੂੰ, ਕੋਲੇ ਮਾਜਰਾ ਦੀਆਂ ਸਮੁੱਚੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਬਾਬਾ ਕਬੀਰ ਦਾਸ ਜੀ ਜਿਨ੍ਹਾਂ ਦੇ ਅਣਥੱਕ ਪ੍ਰਯਤਨਾਂ ਕਰਕੇ ਅੱਜ ਮੈਨੂੰ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇੱਥੇ ਮੈਂ ਬਾਣੀ ਨੂੰ ਵਿਰਾਮ ਦਿੰਦਾ ਜੀ। ਜੈ ਗੁਰਦੇਵ, ਧੰਨ ਗੁਰਦੇਵ, ਸਤਨਾਮ ਸਤਨਾਮ ਸਤਨਾਮ।
ਜੱਸੀ ਚਾਬੀ।